ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਤੁਹਾਡਾ? ਨਵਾਂ ਦਿਨ ਤੇ ਨਵੇਂ ਕੰਮ। ਕੰਮ ਉਹੀ ਹੁੰਦੇ, ਹਰ ਰੋਜ਼ ਕੰਮ ਨਹੀਂ ਬਦਲਦੇ। ਤੇ ਮੇਰੇ ਕੋਲ ਹੈਗੇ ਗੰਢੇ, ਆਪਾਂ ਬਣਾਵਾਂਗੇ ਭੂਕਾਂ ਵਾਲੇ ਗੰਢੇ ਦੀ ਚਟਨੀ। ਪਹਿਲਾਂ ਆਪਾਂ ਇਹਨੂੰ ਕੱਟ ਲਈਏ, ਕੱਟ ਲਈਏ, ਧੋ ਕੇ ਪਲੇਟ 'ਚ ਰੱਖ ਲਈਏ। ਪਹਿਲਾਂ ਪਿਆਜ਼ ਸੀ ਜਿਹੜੇ ਗੰਢਿਆਂ ਨੂੰ ਆਪਾਂ ਜਿਹੜਾ ਕੱਟ ਲਿਆ, ਅਤੇ ਹੁਣ ਆਪਾਂ ਬਸ ਇਹਦੇ ਵਿੱਚ ਆਪਾਂ ਇਕੱਲੇ ਭੂਕਾਂ ਵਾਲੇ ਗੰਢਿਆਂ ਦੀ ਹੀ ਚਟਨੀ ਬਣਾਉਣੀ, ਵਿੱਚ ਕੁਛ ਨਹੀਂ ਪਾਉਣਾ, ਕੋਈ ਐਕਸਟਰਾ ਚੀਜ਼ ਨਹੀਂ ਪਾਉਣੀ, ਸਿਰਫ ਲੂਣ ਮਿਰਚ ਪਾਉਣੀ ਆ ਅਤੇ ਆਹ ਬਸ ਗੰਢੇ ਪਾਉਣੇ ਆ। ਤਾਂ ਸਭ ਤੋਂ ਪਹਿਲਾਂ ਪਾਵਾਂਗੇ ਕੂੰਡੇ ਦੇ ਵਿੱਚ ਨਮਕ, ਨਾਲ ਪਾਵਾਂਗੇ ਆਪਾਂ ਲਾਲ ਮਿਰਚਾਂ। ਅਤੇ ਹੁਣ ਬਣਾਉਂਦੇ ਆਪਾਂ ਆਪਣੀ ਚਟਨੀ, ਰਗੜਦੇ ਹਾਂ ਕੂੰਡੇ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਜਿਹੜਾ ਹਰਾ ਪਾਰਟ ਹੁੰਦਾ, ਇਹਨੂੰ ਚੰਗੀ ਤਰ੍ਹਾਂ ਰਗੜਾਂਗੇ, ਕਿਉਂਕਿ ਜਦੋਂ ਆਪਾਂ ਇਹਨੂੰ ਰਗੜਦੇ ਥੋੜ੍ਹਾ ਜਿਹਾ ਮੁਲਾਇਮ ਹੁੰਦਾ ਇਹ। ਸੋ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜਾਂਗੇ, ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਉੱਪਰਲਾ ਹਿੱਸਾ ਵਾਈਟ ਪਿਆਜ਼, ਇਹ ਆਪਾਂ ਬਾਅਦ 'ਚ ਪਾ ਕੇ ਰਗੜਾਂਗੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜ ਲਈਏ। ਇਹਨੂੰ ਆਪਾਂ ਜਿਹੜਾ ਹੈਗਾ ਚੰਗੀ ਤਰ੍ਹਾਂ ਰਗੜ ਲਿਆ। ਹੁਣ ਵਾਰੀ ਆ ਗਈ ਹੈਗੀ ਇਹਨਾਂ ਦੀ। ਹੁਣ ਆਪਾਂ ਗੰਢੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜਾਂਗੇ। ਵੈਸੇ ਤਾਂ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਹੋ, ਹਰੀਆਂ ਮਿਰਚਾਂ ਪਾ ਲਓ, ਅਦਰਕ ਪਾ ਲਓ, ਲਸਣ ਪਾ ਲਓ, ਟਮਾਟਰ ਪਾ ਲਓ, ਪਰ ਜਿਹੜੇ ਹਰੀਆਂ ਭੂਕਾਂ ਵਾਲੇ ਹੁੰਦੇ ਗੰਢੇ, ਉਹਨਾਂ ਦੀ ਚਟਨੀ ਬਸ ਇਸੇ ਤਰ੍ਹਾਂ ਹੀ ਸਵਾਦ ਲੱਗਦੀ ਆ ਫਿਰ, ਕਿਉਂਕਿ ਇਹਨਾਂ ਦਾ ਟੇਸਟ ਜਿਹੜਾ ਉਹ ਖਤਮ ਹੋ ਜਾਂਦਾ ਜੇ ਆਪਾਂ ਜ਼ਿਆਦਾ ਚੀਜ਼ਾਂ ਵਿੱਚ ਐਡ ਕਰ ਲਾਂਗੇ। ਇਹਨਾਂ ਗੰਢਿਆਂ ਦਾ ਆਪਦਾ ਟੇਸਟ ਹੀ ਬਹੁਤ ਹੁੰਦਾ। ਸੋ ਆਪਾਂ ਚਟਨੀ ਰਗੜੀਏ ਫਟਾਫਟ ਨਾਲ। ਚਟਨੀ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਰਗੜ ਲਿਆ ਅਤੇ ਹੁਣ ਲਾਉਂਦੇ ਹੈਗੇ ਆਪਾਂ ਰੋਟੀ। ਤਵਾ ਧਰ ਦਈਏ ਪਹਿਲਾਂ ਆਪਾਂ।
ਓਕੇ, ਕੱਲ੍ਹ ਤੋਂ ਹੋ ਜਾਣੇ ਆ ਸਕੂਲ ਸਟਾਰਟ ਬੱਚਿਆਂ ਦੇ। ਅੱਠਵੀਂ ਤੱਕ ਤਾਂ ਸ਼ਾਇਦ ਛੁੱਟੀਆਂ ਹੋਣਗੀਆਂ ਬੱਚਿਆਂ ਨੂੰ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਇਹਨਾਂ ਦੀਆਂ ਕਲਾਸਾਂ ਜਿਹੜੀਆਂ ਲੱਗਣਗੀਆਂ। ਅਤੇ ਆਪਣੇ ਘਰੇ ਕੋਈ ਅੱਠਵੀਂ ਤੱਕ ਬੱਚਾ ਹੈ ਨਹੀਂ ਗਾ, ਇੱਕ ਬੱਚਾ ਨੌਵੀਂ ਕਲਾਸ 'ਚ ਅਤੇ ਇੱਕ ਦੀ ਜਿਹੜੀ ਪਲੱਸ ਟੂ ਦਾ ਚੱਲ ਕਲੀਅਰ ਹੋ ਗਈ ਉਹਦਾ। ਇੱਕ ਬੱਚੇ ਨੇ ਸਕੂਲ ਜਾਣਾ, ਬਸ ਕੱਲ੍ਹ ਤੋਂ ਰੂਟੀਨ ਜਿਹੜਾ ਹੈਗਾ ਆਪਣਾ ਸ਼ੁਰੂ ਹੋ ਜਾਊਗਾ ਫੇਰ। ਹੁਣ ਤਾਂ ਛੁੱਟੀਆਂ ਕਰਕੇ ਬਸ ਥੋੜ੍ਹਾ ਜਿਹਾ ਅਵੇਸਲੇ ਹੋ ਜਾਈਦਾ ਸੀ ਵੀ ਚੱਲ ਕੋਈ ਗੱਲ ਨਹੀਂ, ਛੁੱਟੀ ਹੈਗੀ ਆ। ਸੋ ਹੁਣ ਕੱਲ੍ਹ ਤੋਂ ਪ੍ਰੋਪਰ ਜਿਹੜਾ ਹੈਗਾ ਆਪਣਾ ਵੀ ਦਿਨ ਸ਼ੁਰੂ ਹੋਊਗਾ, ਕਿਉਂਕਿ ਫਿਰ ਬੱਚਿਆਂ ਦੀ ਸੁਨੇਹਾ ਵੈਨ ਆਉਂਦੀ ਹੈ ਅਤੇ ਫਿਰ ਜਲਦੀ ਜਿਹੜਾ ਹੈਗਾ ਉੱਠਣਾ ਪੈਂਦਾ। ਹੁਣ ਆਪਾਂ ਰੋਟੀ ਲਾ ਲਈਏ ਫਟਾਫਟ ਅਤੇ ਫਿਰ ਆਪਾਂ ਦੇਖਦੇ ਕੀ ਕਰਦੇ ਹਾਂ। ਅੰਗਦ, ਰੋਟੀ ਲੈ ਜਾ ਮਾਗਰੇ। ਹਜੇ ਤਾਂ ਮੈਂ ਲਾਉਣ ਲੱਗੀ ਹਾਂ, ਹਜੇ ਮੈਂ ਲਾਉਣ ਲੱਗੀ ਰੋਟੀ। ਮੈਂ ਤੈਨੂੰ ਆਵਾਜ਼ ਦਿੱਤੀ ਹੈ ਵੀ ਤੂੰ ਪ੍ਰਪੇਅਰ ਹੋ ਜਾ, ਰੋਟੀ ਖਾ ਲਾ।
ਸਬਜ਼ੀ ਕਾਹਦੀ ਆ?
ਚਟਨੀ ਬਣਾਈ ਹੈ ਭੂਕਾਂ ਵਾਲੇ ਗੰਢਿਆਂ ਦੀ, ਦਹੀਂ ਆ ਤੇ ਆਹ ਆਲੂ ਮਟਰ, ਰਾਤ ਵਾਲੀ ਸਬਜ਼ੀ ਪਈ ਹੈ। ਇਹ ਆਦਤ ਹੀ ਹੁੰਦੀ ਹੈ ਨਾ ਆਪਾਂ ਨੂੰ ਲੇਡੀਜ਼ ਨੂੰ, ਤਵੇ ਤੇ ਹਜੇ ਰੋਟੀ ਪਾਈ ਨਹੀਂ ਹੁੰਦੀ ਤੇ ਆਵਾਜ਼ਾਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ ਵੀ ਇਹ ਰੋਟੀ ਲੈ ਜਾਓ ਆ ਕੇ। ਤੁਸੀਂ ਕੁਛ ਮਰਜ਼ੀ ਬਣਾ ਲਓ ਹੋਰ, ਪਰ ਜਿਹੜੇ ਜਿਹੜੀ ਜਿਹੜਾ ਟੇਸਟ ਚਟਨੀ ਨਾਲ ਰੋਟੀ ਖਾਣ ਦਾ ਆਉਂਦਾ ਨਾ ਸਵਾਦ ਕਿਤੇ ਨਹੀਂ, ਭਾਵੇਂ ਹੋਰ ਕੁਛ ਨਾ ਹੋਵੇ, ਇਕੱਲੀ ਚਟਨੀ ਹੋਵੇ ਬਸ। ਚਟਨੀ ਦੇ ਉੱਤੇ ਰੱਖ ਲਓ ਮੱਖਣੀ ਅਤੇ ਭਾਵੇਂ ਪਾ ਲਓ ਘਿਓ। ਅੱਜ ਮੇਰਾ ਇਰਾਦਾ ਹੈਗਾ ਸਾਗ ਬਣਾਉਣ ਦਾ, ਦੇਖਦੇ ਹਾਂ। ਸਾਗ ਤਾਂ ਆਪਣੇ ਹੋਇਆ ਵੀ ਹੈ ਪਿੱਛੇ ਖੇਤ 'ਚ, ਉੱਥੋਂ ਤੋੜ ਕੇ ਲਿਆਵਾਂਗੇ ਅਤੇ ਪਾਲਕ ਅਤੇ ਮੇਥਿਆਂ ਦੀ ਲੋੜ ਪੈਣੀ ਆ, ਉਹ ਮੰਗਵਾਉਣੇ ਪੈਣੇ ਆਪਾਂ ਨੂੰ। ਉਹ ਹਜੇ ਹੋਏ ਨਹੀਂ, ਛੋਟੇ ਆ।
ਰੋਟੀ ਪਕਾ ਲਈਏ ਫਟਾਫਟ ਆਪਾਂ। ਆ ਜਾ ਬਈ, ਭੱਜਿਆ ਕਰਾਂ। ਅੱਜ ਤੇਰਾ ਅੱਜ ਤੇਰਾ ਬਸ ਅੱਜ ਦਾ ਦਿਨ ਐਸ਼ ਕਰ ਲੈ ਜਿੰਨੀ ਕਰਨੀ ਆ। ਧੁੱਪ ਨਿਕਲ ਆਈ ਸਾਡੀ ਬਹੁਤ ਸੋਹਣੀ। ਤੇ ਹੁਣ ਆਪਾਂ ਕਰਦੇ ਪਹਿਲਾਂ ਆਪਦੇ ਕੰਮ ਖਤਮ ਤੇ ਫਿਰ ਧੁੱਪੇ ਬੈਠਦੇ ਹਾਂ। ਕੱਪੜੇ ਮੈਂ ਮਸ਼ੀਨ 'ਚ ਪਾਏ ਵੀ ਆ ਤੇ ਇੱਧਰ ਮੈਂ ਝਾੜੂ ਲਾਉਣ ਲੱਗਦੀ ਸੀ ਬਸ। ਤੇ ਬਹੁਤ ਸੋਹਣੀ ਧੁੱਪ ਨਿਕਲੀ ਅੱਜ, ਲੱਗਦਾ ਨਹੀਂ ਸੀ ਵੀ ਨਿਕਲੂਗੀ ਧੁੱਪ ਕਿਉਂਕਿ ਠੰਡ ਸੀਗੀ, ਹਵਾ ਚਲੀ ਜਾਂਦੀ ਸੀ ਨਾਲ। ਤੇ ਚੱਲ ਵਧੀਆ ਹੋ ਗਿਆ, ਅੱਜ ਦਿਨ ਸੋਹਣਾ ਲੱਗੂਗਾ। ਹੁਣ ਮਾਰਦੇ ਆਪਾਂ ਝਾੜੂ, ਪਹਿਲਾਂ ਪੋਚੇ ਪਾਚੇ ਲਾਉਂਦੇ ਹਾਂ, ਕੱਪੜੇ ਧੋਂਦੇ ਹਾਂ, ਫਿਰ ਫ੍ਰੀ ਹੋ ਕੇ ਬੈਠਾਂਗੇ, ਧੁੱਪ ਸੇਕਾਂਗੇ ਅੱਜ ਬਹੁਤ ਦਿਨਾਂ ਬਾਅਦ। ਹਾਂਜੀ, ਸ਼ਾਮ ਹੋ ਚੁੱਕੀ ਆ ਤੇ ਹੁਣ ਤਾਂ ਸੂਰਜ ਵੀ ਛਿਪ ਗਿਆ ਤੇ ਹੁਣ ਮੈਂ ਬਾਹਰੋਂ ਆਈ ਆ ਜਦੋਂ ਧੁੱਪ ਜਮਾਂ ਐਂਡ ਤੇ ਜਾ ਵੜੀ ਤੇ ਬਸ ਉੱਠਣ ਨੂੰ ਜੀਅ ਨਹੀਂ ਕੀਤਾ। ਸਾਰਾ ਦਿਨ ਬਸ ਕੰਮ ਖਤਮ ਕਰਕੇ ਧੁੱਪੇ ਹੀ ਰਹੇ। ਤੇ ਬਸ ਕੁਛ ਆਪਦਾ ਜਿਵੇਂ ਲੈਸ ਲਾਉਣੀ ਸੀ ਮੈਂ ਚੁੰਨੀ ਤੋਂ, ਬਸ ਉਹ ਬੈਠੀ ਲਾਈ ਆ ਤੇ ਬਸ ਇਹਦੇ ਬਾਅਦ ਸਾਰਾ ਦਿਨ ਬਸ ਧੁੱਪੇ ਹੀ। ਤੇ ਹੁਣ ਮੈਂ ਆਈ ਸੀ ਰਸੋਈ 'ਚ, ਮੈਂ ਧਰੇ ਹੈਗੇ ਆਲੂ ਉਬਲਣੇ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂਆਂ ਦੀ ਸਬਜ਼ੀ ਤਰੀ ਵਾਲੀ, ਧਨੀਆ ਪਾ ਕੇ। ਤੇ ਬਸ ਮੈਂ ਹੁਣ ਆਹ ਮਸਾਲਾ ਕੁੱਟਦੀ ਪਈ ਸੀਗੀ, ਮੈਂ ਕਿਹਾ ਫਟਾਫਟ ਤੜਕਾ ਲਾ ਦਈਏ ਕਿਰਾ। ਤੇ ਅੱਜ ਘਰੇ ਕੋਈ ਵੀ ਹੈ ਨਹੀਂ, ਸਾਰੇ ਗਏ ਵੀ ਆ, ਸੋ ਕੋਈ ਕੰਮ ਵੀ ਹੈ ਨਹੀਂ ਸੀਗਾ ਇੰਨਾ, ਕਿਉਂਕਿ ਜਦੋਂ ਘਰੇ ਇਕੱਲੇ ਹੋਈਏ ਫਿਰ ਕੋਈ ਕੰਮ ਨਹੀਂ ਹੁੰਦਾ, ਕੋਈ ਕੁਛ ਹੁੰਦਾ ਹੀ ਨਹੀਂ ਕੋਈ ਕੰਮ ਕਹਿਣ ਵਾਲਾ, ਕੰਮ ਕੀ ਕਰਨਾ ਹੈਗਾ ਹੈ ਨਾ। ਘਰੇ ਹੋਣ ਤਾਂ ਫਿਰ ਚਾਹ ਬਣਾ ਦੇ, ਉਹ ਕਰਦੇ, ਐਂ ਕਰਦੇ, ਬਸ ਐਂ ਹੀ ਚੱਲਦਾ ਫਿਰ ਤਾਂ ਕੰਮ। ਹੁਣ ਫਟਾਫਟ ਆਪਾਂ ਤੜਕਾ ਲਾ ਦਈਏ ਸਬਜ਼ੀ ਨੂੰ ਤੇ ਆਟਾ ਵਗੈਰਾ ਗੁੰਨ ਕੇ ਰੱਖ ਦਈਏ, ਜਦੋਂ ਆਉਣਗੇ ਫਿਰ ਨਾਲ ਦੀ ਨਾਲ ਰੋਟੀ ਮੰਗਣੀ ਉਹਨਾਂ ਨੇ। ਤੇ ਇੱਕ ਅੱਜ ਮੈਂ ਹਜੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ ਦੁਬਾਰਾ, ਮੈਂ ਮੰਗਵਾਏ ਆ ਚੌਲ ਤੇ ਮੈਂ ਕਿਹਾ ਸੀ ਚੱਲ ਟਾਈਮ ਨਾਲ ਤੁਸੀਂ ਲੈ ਆਇਓ, ਵੀ ਜੇ ਟਾਈਮ ਨਾਲ ਆ ਗਏ ਤਾਂ ਫਿਰ ਮੈਂ ਬਣਾ ਦੂੰਗੀ, ਪਰ ਮੈਨੂੰ ਬਣਾਉਣੀਆਂ ਤਾਂ ਪੈਣਗੀਆਂ ਜੇ ਲੈ ਆਏ ਤਾਂ। ਹੁਣ ਮੈਂ ਤਾਂ ਹੀ ਸੀਗਾ, ਮੈਂ ਕਿਹਾ ਚਲੋ ਸਬਜ਼ੀ ਵਗੈਰਾ ਬਣੀ ਹੋਊਗੀ ਤਾਂ ਰੋਟੀ ਛੇਤੀ ਲਾ ਦੂੰਗੀ ਮੈਂ। ਚਲੋ ਪਿੰਨੀਆਂ ਤੇ ਉਹਨਾਂ ਤੋਂ ਤਾਂ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਤਾਂ ਗੈਸ 'ਤੇ ਬਣਾਉਣੀਆਂ ਹੈਗੀਆਂ ਆਪਾਂ, ਰਾਤ ਨੂੰ ਬਣਾਵਾਂਗੇ। ਹੁਣ ਕਿਰਾਂ ਫਟਾਫਟ ਆਪਾਂ ਤੜਕਾ ਰਗੜ ਕੇ। ਉਧਰ ਇੱਕ ਲਾਈਟ ਬੰਦ ਹੋ ਜਾਂਦੀ ਹੈ ਇਸ ਵੇਲੇ ਸ਼ਾਮ ਨੂੰ ਹਰ ਰੋਜ਼, ਬਸ ਲਾਈਟ ਨੇ ਬੰਦ ਹੋਣਾ ਹੀ ਹੁੰਦਾ।
ਸੋ ਕਰ ਰਹਿਆ। ਤੋਦਾ ਰਾਗ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੋਦਾ
ਲਾ ਲਾ ਪਾਣੀ ਦੀ ਉਧਰ।
ਚਾਹ ਤੂੰ ਪੀਣਾ?
ਚਾਹ ਬਣ ਗਈ ਬਸ ਆਵੇ, ਤੇ ਪਿੰਨੀਆਂ ਵੀ ਬਣ ਗਈਆਂ। ਚੱਕ, ਠੀਕ ਆ। ਤੇ ਇੱਧਰ ਆਇਆ ਹੈਗਾ ਆਪਾਂ ਨੂੰ ਸਾਗ ਪਿੰਡੋਂ ਬਣਿਆ ਬਣਾਇਆ ਰੈਡੀਮੇਡ। ਵੈਸੇ ਤਾਂ ਮੈਂ ਅੱਜ ਬਣਾਉਣਾ ਸੀਗਾ, ਪਰ ਪਿੰਡੋਂ ਮੰਮੀ ਆਏ ਹੈਗੇ ਮੈਨੂੰ ਲੋਹੜੀ ਦੇਣ, ਸਾਗ ਉਹ ਲੈ ਆਏ ਆ। ਤੇ ਹੁਣ ਆਪਾਂ ਫਿਰ ਫਿਰ ਕਿਸ ਦਿਨ ਸਾਗ ਬਣਾਵਾਂਗੇ। ਤੇ ਆ ਪਿੰਨੀਆਂ ਸੀ ਜਿਹੜੀਆਂ ਬਣਾ ਕੇ ਮੈਂ ਰੱਖਤੀਆਂ, ਗੜਵੀ ਭਰਤੀ ਆ। ਤੇ ਆ ਵੀ ਆਪਾਂ ਕਿਸੇ ਹੋਰ ਭਾਂਡੇ 'ਚ ਕੱਢਦੇ ਹਾਂ। ਇੱਧਰ ਮੈਂ ਧਰੀ ਹੈਗੀ ਚਾਹ, ਤੇ ਫਿਰ ਉਸ ਤੋਂ ਬਾਅਦ ਲਾਉਣੀ ਹੈ ਪਾਈਪ ਗੰਢਿਆਂ ਨੂੰ, ਪਾਣੀ ਲਾਉਣਾ ਹੈਗਾ। ਫਟਾਫਟ ਆਪਾਂ ਕਿਰਾਂ ਚਾਹ ਪੀ ਲਈਏ। ਧੁੱਪ ਬਹੁਤ ਸੋਹਣੀ, ਬਾਹਲੀ ਸੋਹਣੀ ਧੁੱਪ ਨਿਕਲੀ, ਕਰੜਾ ਕਰੜਾ ਦਿਨ ਲੱਗਿਆ। ਕਿੱਥੇ ਖੇਤ ਕਿਹੜੇ ਇੱਧਰ ਪਰਾਂ ਨੂੰ? ਠੀਕ ਆ।
ਟਾਈਮ ਨਾਲ ਛੱਡਿਆ ਹੋਊਗਾ ਮੈਨੂੰ ਹਨਾ। ਹੈ ਜੀ।
ਛੱਡਿਆ ਹੋਊਗਾ ਕੋਈ ਨਹੀਂ। ਸਤਿ ਸ਼੍ਰੀ ਅਕਾਲ। ਕਿਵੇਂ ਰਿਹਾ ਤੇਰਾ ਦਿਨ?
ਵਧੀਆ।
ਹੈਂ?
ਵਧੀਆ ਨਾ ਯਾਰ।
ਕਰਤਾ ਬਲੌਗ ਖਰਾਬ।
ਮੈਡਮ ਨੇ ਕੁੱਟਿਆ ਨਹੀਂ ਹੈ?
ਐ ਕੌਣ ਕਰਦਾ?
ਚਪੇੜੇ ਨਹੀਂ ਪਏ ਮੈਡਮ ਤੋਂ? ਉਹਨੇ ਕਿਹਾ ਇੰਨੀ ਦਿਨਾਂ ਬਾਅਦ ਆਇਆ ਤੂੰ। ਇਹਦੇ ਵੀ ਕਰਨ ਵਾਲੇ ਆ ਸੈਟਿੰਗ।
ਕੀ ਬਣਿਆ?
ਮੁੰਡਾ ਮੁੰਡੇ ਕੁਛ ਨਹੀਂ, ਕੰਮ ਕਰੀਏ ਨਹੀਂ, ਹੋਰ ਕੀ ਕਰਨਾ, ਤੂੰ ਤਾਂ ਵਿਹਲਾ। ਚੱਲ ਵੀ ਉਹ ਤੈਨੂੰ ਦੱਸਿਆ ਨਹੀਂ ਮੈਨੂੰ।
ਕੀ ਚੱਲ ਪਿਆ?
ਕੈਮਰਾ ਛੱਡਿਆ ਪਿਆ। ਭਾਂਡੇ ਸਾਰੇ ਚੱਕ ਲਿਆ ਅੰਗਦ ਹੈਰੀ।
ਅੱਧੇ ਦਾ।
ਹੈ ਟੋਕਰੀ ਨਹੀਂ, ਦੋਵੇਂ ਟੋਕਰੀਆਂ ਹੀ ਅੰਦਰ ਲਿਆ ਦੇ, ਬਾਅਦ ਚ ਮੈਂ ਚਿਰ ਨਹੀਂ ਸੁੱਕ ਤਾਂ ਗਏ ਆ।
ਓਹੋ। ਹੋਰ ਰੋਟੀ ਲਾਉਣੀ?
ਬਸ ਤੜਕਾ ਲਾਉਣ ਲੱਗੀ ਮੈਂ ਸਾਗ ਨੂੰ।
ਕੀ ਬਣਾਉਣਾ?
ਨਾਨੀ ਸਾਗ ਲੈ ਕੇ ਆਈ ਸੀ, ਹੁਣ ਤੜਕਾ ਲਾਉਣ ਲੱਗੀ ਮੈਂ। ਸ਼ਾਮ ਹੋ ਗਈ ਆ ਤੇ ਤੜਕਾ ਲਾਉਣੇ ਆ, ਰੋਟੀ ਲਾਉਣੇ ਆ। ਬਾਹਰ ਬੰਦ ਕਰਦੀ ਪੁੱਤ।
ਵਾਲੀ ਚੀਜ਼ ਦਾ ਮਾਰ।
ਤੇ ਮੱਛਰਾਂ ਦੀ ਪੈਂਤੀ ਕਿੱਥੇ ਲੱਗੀ ਹੋਈ ਹੈ? ਬਾਬਾ ਵੀਹ ਹੈ।
ਸ਼ਾਮ ਦਾ ਟਾਈਮ ਹੋ ਗਿਆ ਸਵਾ ਛੇ ਤੇ ਤੜਕਾ ਲਾਉਂਦੇ ਸਾਗ ਨੂੰ ਜਿਹੜਾ ਆਪਣਾ
ਮਾਰਦਾ ਬਣਾਉਂਦਾ ਤੇ ਕਰ ਜਾਂਦਾ ਯਾਰ, ਮਾਰੇ ਟੱਪਾ ਨਹੀਂ
ਆਇਆ ਸੀ ਅੱਜ ਪਿੰਡੋਂ। ਲਾਈਏ ਰੋਟੀ ਫਟਾਫਟ।
ਆਇਆ।
ਹਾਂ, ਚੱਕ ਲਿਆ ਭਾਂਡੇ।
ਬਾਈ ਕਰ ਲਈ ਫਿਰ। ਮੈਂ ਆ ਗਿਆ
ਕਿੱਥੇ ਚੱਲੇ ਪੁੱਤ?
ਸ਼ਹਿਰ।
ਸ਼ਹਿਰ ਇਸ ਵਿੱਚ ਕਿਹਦੇ ਨਾਲ ਚੱਲਿਆ?
ਪ੍ਰਦੀਪ ਨਾਲ, ਉਹ ਪ- ਪ੍ਰਭਦੀਪ ਨੂੰ ਛੱਡ ਕੇ ਆਉਣੇ ਸੀ।
ਉਹ ਕਿੱਥੇ ਚੱਲਿਆ?
ਉਹ ਹਸਪਤਾਲ।
ਅੱਛਾ ਠੀਕ ਆ, ਚੱਲ ਜਾਇਆ, ਕੋਈ ਨਹੀਂ। ਪਾਪਾ ਨੂੰ ਦੱਸ ਦਾ। ਅੱਜ ਬਸ ਧੁੱਪ ਦੇ ਚੱਕਰ 'ਚ ਬਾਹਰ ਬੈਠੇ ਰਹੇ, ਬਸ ਲੇਟ ਹੋ ਗਏ।
ਆ ਜਾ ਬੁੱਕਲ ਵੀ।
ਹੁਣ ਫਟਾਫਟ ਰੋ ਤੜਕਾ ਲਾ ਕੇ ਤੇ ਰੋਟੀ ਲਾਈਏ ਕਰਾਂ।
ਛੇ ਸੋਲਾਂ ਆ ਗਏ ਮੰਮੀ।
ਕਿਵੇਂ ਪੁੱਤ? ਬਸ ਪੰਜ ਮਿੰਟ।
ਚੱਲ ਤੂੰ ਮਾਰ ਮੇਰੇ ਮੇਰੇ ਟੈਨਸ਼ਨ ਕਰ ਲਿਆ ਥੋੜੀ ਜਿਹੀ ਨਾ।
ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਪਲੀਜ਼ ਇਹਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਕੱਲ ਅਗਲੀ ਵੀਡੀਓ 'ਚ ਮਿਲਾਂਗੇ, ਕਿਉਂਕਿ ਲੇਟ ਹੋਏ ਪਏ ਆ। ਤੇ ਹੁਣ ਫਟਾਫਟ ਰੋਟੀ ਲਾਈਏ ਕਰਾਂ।